ਉਹ ਕਿਵੇਂ ਬਰਲ ਕਰੇਗਾ ਜੀ ਮੌਕੇ ਤੇ ਲੱਗੇ ਕਿ ਮੌਕੇ ਤੇ ਨਾ ਕੋਈ ਦੂਣੇ ਵਾਹਨ ਦੇ ਡਰਾਈਵਰ ਇੱਥੇ ਸੀਗੇ ਡਰਾਈਵਰ ਸੀਗੇ ਨਹੀਂ ਸੀਗੇ ਉਹ ਕੋ ਪਤਾ ਲੱਗਾ ਜੀ ਜਵਾਲਾ ਫੁੱਲਿਆ ਜਵਾਲਾ ਫੁੱਲਿਆ ਕੇ ਤੇ ਇਹ ਵਾਹਨ ਦੇ ਡਰਾਈਵਰ ਇੱਥੇ ਮਿਲ ਗਿਆ ਜਿਹੜਾ ਦੂਜੇ ਵਾਹਨ ਚਾਲਕ ਸੀਗਾ ਉਹ ਉਹਨੂੰ ਰੈਫਰ ਕਰਾ ਕੇ ਉਹ ਆ ਉਹਦੀ ਮੱਤ ਜਿਹੜੀ ਹੈ ਫੈਕਚਰ ਹੋ ਗਈ ਆ ਤੇ ਜਿਹੜਾ ਆਪਣੇ ਪੂਰਾ ਉਹ ਵੀ ਟੁੱਟ ਗਿਆ ਹੈਗਾ ਜੀ ਪਤਾ ਲੱਗਾ ਆਵਾਰਾ ਪਸ਼ੂਆਂ ਨੂੰ ਬਚਾਉਣ ਵਾਸਤੇ ਪਸ਼ੂਆਂ ਨੂੰ ਆਵਾਰਾ ਪਸ਼ੂ ਬਣੇ ਨੇ ਐਕਚੁਅਲੀ

ਤੁਹਾਡੀ ਜਿਹੜੀ ਗੱਡੀ ਹੈ ਉਹ ਕਿੱਥੋਂ ਆ ਰਹੀ ਸੀ ਕਿੱਥੇ ਜਾਣਾ ਸੀ ਇਹ ਵੀ ਕੀ ਲੋੜ ਨਕ ਨਹੀਂ ਚਲੇ ਧੋਕੇ ਕੰਪੈਲ ਜ਼ਿਆਦਾ ਸੀ ਮੈਚ ਨਹੀਂ ਲੋਡ ਕਿ ਆਇਆ ਸਰ ਇਸ ਵਿੱਚ ਇਹ ਪੂਟਲੇ ਨਹੀਂ ਸੀ ਮੈਂ ਕੀ ਨਾਮ ਆਪ ਦਾ ਦੀਪਕ ਸ਼ਰਮਾ ਹੋਇਆ ਤੇ ਸਾਨੂੰ 1:30 ਵਜੇ ਪਤਾ ਲੱਗਾ ਸੀਗਾ ਜੀ ਮੌਕੇ ਤੇ ਕਿ ਦੇਖ ਕੇ ਕਿ ਮੁੱਖ ਦੇ ਨਾਮ ਕੋਈ ਦੂਣੇ ਗੱਡੀ ਦਾ ਡਰਾਈਵਰ ਸੀਗੇ ਡਰਾਈਵਰ ਸੀਗੇ ਨਹੀਂ ਸੀਗੇ ਉਹਨੂੰ ਪਤਾ ਲੱਗਾ ਜਦੋਂ ਡਰਾਈਵਰ ਖੜਿਆ ਡਰਾਈਵਰ ਬੁਰੀ ਜਾਈ ਗਏ ਤੇ ਇਹ ਗੱਡੀ ਦਾ ਡਰਾਈਵਰ ਉੱਥੇ ਮਿਲ ਗਿਆ ਇਹੋ ਦੁਕਤੀਏ ਚੈਲਸੀ ਆ ਉਹ ਨੂੰ ਦੇਫੈਕਟ ਆ ਗਿਆ। ਉਹ ਆ ਉਹਦੀ ਮਤ ਜਿਹੜੀ ਐ ਫੈਕਚਰ ਹੋ ਗਈ ਆ ਤੇ ਜਿਹੜਾ ਆਪਣੇ ਆ ਪੂਲਾ ਉਹ ਵੀ ਟੁੱਟ ਗਿਆ ਹੈਗਾ। ਸਰੀ ਪਤਾ ਲੱਗਾ ਅਵਾਰਾ ਪਸ਼ੂਆਂ ਨੂੰ ਬਚਾਉਣ ਵਾਸਤੇ ਪਾਸ ਨਾ ਅਵਾਰਾ ਪਸ਼ੂ ਬਣੇ ਨੇ। ਐਕਚੁਅਲੀ ਕੋਈ ਨੋਕ ਤੇ ਸਾਨੂੰ ਕੋ ਮਿਲਿਆ ਨਹੀਂ ਤਸਵੀਰ ਕੋਈ ਨਹੀਂ ਮਿਲਿਆ ਜੇ ਅਸੀਂ ਪ੍ਰੈਮਰ ਹਾਇ ਕਰ ਲਈਏ। ਕਿਉਂਕਿ ਇਹਨੂੰ ਪਤਾ ਨਹੀਂ ਉਹ ਨੋਕ ਤੇ ਸੀਗਾ। ਅੱਛਾ ਹੁਣ ਆ ਯਾਸਕਰ ਨੂੰ ਨਾਇਗੜੀ ਤੇ ਖਾਲਸਾ ਕਾ ਕਰਕੇ ਤੇਰੇ ਮਗਾਇਆ ਹਾਜਦੇ ਵਾਲੇ ਆਏ ਆ ਹਾਜਦੇ ਵਾਲੇ ਆਣ ਕੇ ਉਹਨਾਂ ਨੂੰ ਕਰਨ ਦਾ ਸੈਟ ਕਰਨ ਦੇ ਆ